ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਥਿਤ ਗੁਰਸੇਵਕ ਨਗਰ, ਧਨੌਲਾ ਰੋਡ, ਬਰਨਾਲਾ ਵਿਖੇ ਖੁੱਲ੍ਹਾ ਡੁੱਲ੍ਹੇ ਹਾਲ, ਖੁੱਲ੍ਹੇ ਡੁੱਲ੍ਹੇ ਲੰਗਰ ਹਾਲ, ਸੰਗਤਾਂ ਨੂੰ ਹਜ਼ਾਰਾਂ ਦੀ ਤਾਦਾਦ 'ਤੇ ਬੈਠਣ ਦੀ ਜਗ੍ਹਾ, ਬਹੁਤ ਹੀ ਸ਼ਾਨਦਾਰ ਹਵਾ ਹਾਰ, ਹਰੇਕ ਚੀਜ਼ ਦਾ ਇੱਥੇ ਪ੍ਰਬੰਧ ਮੌਜੂਦ ਹੈ। ਜਿਨ੍ਹਾਂ ਦੇ ਹੈੱਡ ਗ੍ਰੰਥੀ ਭਾਈ ਡਿੰਪਲ ਸਿੰਘ ਜੀ ਖਾਲਸਾ ਨੇ, ਬਹੁਤ ਹੀ ਨੇਕ ਦਿਲ ਇਨਸਾਨ ਨੇ।